ਹੁਣੇ ਹੁਣੇ ਤਰਨਤਾਰਨ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਕਸਬਾ ਸਰਹਾਲੀ ਦੇ ਵਿੱਚ ਇਹ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਇਨੋਵਾ ਗੱਡੀ ਆਪਣੇ ਅੱਗੇ ਜਾ ਰਹੀ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਹੈ ਅਤੇ ਇਸ ਟੱਕਰ ਦੇ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਹੈ। ਜਿੱਥੇ ਕਿ ਰਾਹਗੀਰਾਂ ਨੇ ਦੱਸਿਆ ਕਿ ਇਸ ਨੌਜਵਾਨ ਦਾ ਨਾਮ ਲਵਪ੍ਰੀਤ ਸਿੰਘ ਹੈ, ਜੋ ਕਿ ਪਿੰਡ ਮਰਿਹਾਣੇ ਦਾ ਰਹਿਣ ਵਾਲਾ ਹੈ, ਜੋ ਕਿ ਰੋਜ਼ ਦੀ ਤਰ੍ਹਾਂ ਜਦ ਕੰਮ ਤੋਂ ਵਾਪਸ ਆਪਣੇ ਘਰ ਆਪਣੇ ਪਿੰਡ ਮਰਿਹਾਣੇ ਪਰਤ ਰਿਹਾ ਹੁੰਦਾ ਹੈ ਤਾਂ ਉਸੇ ਵੇਲੇ ਪਿੱਛੋਂ ਆ ਰਹੀ ਇੱਕ ਤੇਜ਼ ਰਫ਼ਤਾਰ ਇਨੋਵਾ ਗੱਡੀ ਉਸ ਨੂੰ ਟੱਕਰ ਮਾਰ ਦਿੰਦੀ ਹੈ ਅਤੇ ਉਸ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਉਹ ਸੜਕ ਤੇ ਜਾ ਡਿੱਗਦਾ ਹੈ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਜਿੱਥੇ ਕਿ ਫਿਲਹਾਲ ਪੁਲਿਸ ਵੀ ਪਹੁੰਚੀ ਹੈ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਪੁਲਿਸ ਵੱਲੋਂ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ, ਜਿੱਥੇ ਕਿ ਲਾਸ਼ ਨੂੰ ਵੀ ਆਪਣੇ ਕਬਜ਼ੇ 'ਚ ਲੈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ, ਜਿੱਥੇ ਕਿ ਹੁਣ ਲਾਸ਼ ਦਾ ਪੋਸਟਮਾਰਟਮ ਹੋਏਗਾ। ਲੇਕਿਨ ਇਸ ਵਿਚਾਲੇ ਹੀ ਤੁਹਾਨੂੰ ਦੱਸ ਦਈਏ ਕਿ ਇਨੋਵਾ ਗੱਡੀ ਦਾ ਮਾਲਕ ਉੱਥੋਂ ਦੀ ਫਰਾਰ ਹੋ ਗਿਆ ਹੈ ਅਤੇ ਗੱਡੀ ਸਮੇਤ ਫਰਾਰ ਹੋਇਆ ਹੈ ਅਤੇ ਗੱਡੀ ਨੂੰ ਲੱਭਣ ਦੀ ਹੁਣ ਪੁਲਿਸ ਦੀਆਂ ਕੋਸ਼ਿਸ਼ਾਂ ਜਾਰੀ ਨੇ। ਫਿਲਹਾਲ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਕੀ ਕੁਝ ਦੱਸ ਰਹੇ ਨੇ ਰਾਹਗੀਰ ਚਸ਼ਮਦੀਦ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਵੀਰ, ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਇਹਦਾ ਮੇਰਾ ਨਾਮ ਵੀਰ ਜੀ ਹੀਰਾ, ਸਿੱਧਾ ਨਾਮ ਭੁਪਿੰਦਰ ਸਿੰਘ ਆ, ਪਿੰਡ ਮੇਰਾ ਮਰਾਣਾ। ਤੇ ਇਹ ਜਿਹੜੇ ਵੀਰ ਦਾ ਐਕਸੀਡੈਂਟ ਹੋਇਆ ਵਾ, ਇਹਦਾ ਪਿੰਡ ਵੀ ਮਰਾਣਾ ਹੀ ਆ, ਕਰਨੋਲੀਆਂ ਤੋਂ ਰਹਿੰਦਾ ਵਾ। ਇਹ ਸਰਹਾਲੀ ਪੈਲਸ ਦੇ ਵਿੱਚ ਕੰਮ ਕਰ ਰਿਹਾ ਸੀਗਾ, ਉੱਥੋਂ ਘਰੇ ਆਪਣੇ ਕੱਪੜੇ ਚੇਂਜ ਕਰਨ ਆ ਰਿਹਾ ਸੀਗਾ ਤੇ ਇਹਦੀ ਨੱਥੂਪੁਰ ਹਾਈਵੇ ਦੇ ਉੱਪਰ ਇੱਕ ਇੱਕ ਨੋਵਾ ਗੱਡੀ ਆਈ, ਜਿਹਨੇ ਬੱਸ ਨੂੰ ਕ੍ਰਾਸ ਕਰਦੇ ਹੋਏ ਪਿੱਛੋਂ ਬੈਕ ਸਾਈਡ ਤੋਂ ਉਹਨੂੰ ਹਿੱਟ ਕੀਤਾ ਤੇ ਕਾਫੀ ਟਾਈਮ ਤੱਕ ਇਹਨੂੰ ਖਿੱਚ ਕੇ ਲਿਆਉਂਦੀ ਰਹੀ ਤੇ ਜਿਹੜੀ ਸਾਡੀ ਮੌਕੇ ਤੇ ਇਸ ਬੰਦੇ ਦੀ ਡੈਥ ਹੋ ਗਈ। ਇਹ ਹਲਵਾਈ ਦਾ ਕੰਮ ਕਰਦਾ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਰ ਸਾਡੀ ਇਹੀ ਮੰਗ ਆ ਵੀ ਇਹਦੇ ਛੋਟੇ ਛੋਟੇ ਬੱਚੇ ਆ, ਪਿੱਛੇ ਪਰਿਵਾਰ ਆ ਤੇ ਇਹਨੂੰ ਇਨਸਾਫ ਦਿਵਾਇਆ ਜਾਵੇ, ਜਿਹੜਾ ਵੀ ਇਹਦਾ ਪਰਿਵਾਰ ਪਿੱਛੇ ਜਿਹੜਾ ਇਨਸਾਫ ਦੀ ਮੰਗ ਕਰਦਾ ਹੈ।
ਵੀਰੇ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੀ ਨੋਨੀ ਸਿੰਘ।
ਇਹ ਕੀ ਮਸਲਾ ਹੋਇਆ ਜੋ ਐਕਸੀਡੈਂਟ ਹੋਇਆ?
ਇਹ ਭਾਜੀ ਪੈਲਸ ਵਿਆਹ ਦੇ ਆਉਂਦੇ ਤੋਂ ਪਿੱਛੋਂ ਤੇ ਇਹ ਬੱਚੇ ਦੇ ਲੀੜੇ ਲੈਣ ਆਉਂਦੇ ਆ ਤੇ ਰਾਹ 'ਚ ਜਦੋਂ ਆਇਆ ਪਿੱਛੋਂ ਗੱਡੀ ਮਾਰੀ, ਚੁੱਕ ਕੇ ਉਹ ਕਿੱਲੇ ਤੋਂ ਲਿਆਇਆ, ਚੁੱਕ ਕੇ ਇੱਥੇ ਲੈ ਕੇ ਸੁੱਟਤਾ, ਆਪ ਡਰਾਈਵਰ ਭੱਜ ਗਿਆ।
ਕਿਸ ਵਿੱਚ ਵੱਜਾ ਹੈ?
ਹਾਂਜੀ।
ਕਾਹਦੇ 'ਚ ਵੱਜਾ?
ਗੱਡੀ ਨੋਵਾ ਗੱਡੀ ਆ ਜੀ, ਮੋਟਰਸਾਈਕਲ ਤੇ।
ਕੀ ਕੰਮ ਕਰਦਾ ਹੈ?
ਹਾਂਜੀ, ਕੰਮ ਹਲਵਾਈ ਦਾ ਕਰਦਾ ਜੀ ਇਹ।
ਕੀ ਨਾਂ ਇਹਦਾ?
ਹਾਂਜੀ, ਲਵਪ੍ਰੀਤ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹਦੇ ਵਿਚਾਰੇ ਦਾ ਨਿਆਂ ਕੀਤਾ ਜਾਵੇ ਇਹਦੇ ਨਾਲ।
ਹਾਂਜੀ ਸਰਦਾਰ ਜੀ, ਕੀ ਮਸਲਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹ ਐਕਸੀਡੈਂਟ ਹੋਇਆ ਜੀ ਆਪਣਾ ਨੱਥੂਪੁਰ ਦੇ ਏਰੀਏ ਦੇ ਵਿੱਚ, ਮਰਾਣੇ ਦਾ ਬੰਦਾ ਤੇ ਆਨਲਾਈਨ ਡੈਡ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਆਇਆ ਐਕਸੀਡੈਂਟ ਸਰ?
ਐਕਸੀਡੈਂਟ ਹੋਇਆ ਪਿੱਛੋਂ ਹੀ, ਇਧਰੋਂ ਕਿਤੇ ਇਹ ਆ ਰਿਹਾ ਤੇ ਮਗਰੋਂ ਹੀ ਕਿਤੇ ਗੱਡੀ ਆ ਰਹੀ ਨੋਵਾ। ਦੱਸਣ ਮੁਤਾਬਕ, ਲੋਕਾਂ ਦੇ ਦੱਸਣ ਮੁਤਾਬਕ ਵੀ ਮਗਰੋਂ ਗੱਡੀ ਆ ਰਹੀ ਤੇ ਇਧਰੋਂ ਇਹ ਬੰਦਾ ਆ ਰਿਹਾ ਸੀ ਤੇ ਗੱਡੀ ਵਾਲਾ ਜਿਹੜਾ ਉਹ ਦੌੜ ਗਿਆ ਵਾ ਗੱਡੀ ਆਪਣੇ ਕਬਜ਼ੇ 'ਚ।
ਕਿਸ ਦੀ ਗਲਤੀ ਦੱਸੀ ਜਾ ਰਹੀ ਸਰ?
ਇਹ ਲੋਕਾਂ ਨੇ ਹੁਣ ਵੇਖੋ, ਇਹ ਤੇ ਬ- ਬਾਅਦ ਚ ਆਪਣੀ ਤਫਤੀਸ਼ ਦਾ ਮੈਟਰ ਆ ਜੀ। ਅਸੀਂ ਆਏ ਹਾਂ ਮੌਕੇ ਤੇ ਵੇਖਣਾ, ਉਹ ਤਫਤੀਸ਼ ਕਰਨ ਤੋਂ ਬਾਅਦ ਸਾਰੀ ਕਾਰਵਾਈ ਅਮਲ ਚ ਲਿਆਂਦੀ ਜਾਊ।
ਕੀ ਨਾਂ ਹੈ ਜਿਸ ਦਾ ਐਕਸੀਡੈਂਟ ਹੋਇਆ?
ਇਹ ਲਵਪ੍ਰੀਤ ਸਿੰਘ ਜੀ, ਮਰਾਣਾ ਜੀ।
ਕਿਹੜਾ ਪਿੰਡ ਹੈ? ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹ ਜੋ ਵੀ ਮਤਲਬ ਘਰਦਿਆਂ ਨੂੰ ਅਹ, ਸੱਦਿਆ ਗਿਆ ਮੌਕੇ ਤੇ, ਹੁਣ ਜੋ ਘਰ ਦੇ ਦੱਸਣਗੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ।
ਠੀਕ।